ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਆਪਣਾ ਚੈਨਲ ਸਟਾਰਟ ਕੀਤਾ, ਫਸਟ ਵੀਡੀਓ ਅਪਲੋਡ ਕਰਨ ਲੱਗੀ ਹਾਂ ਤੇ ਉਹ ਹੈ ਲਰਨਿੰਗ। ਲਰਨਿੰਗ ਮੀਨਸ ਸਿੱਖਣਾ, ਕੁਝ ਨਵਾਂ ਕਰਨ ਦੀ ਚਾਹ। ਜਦ ਆਪਾਂ ਕੁਝ ਸਿੱਖਦੇ ਹਾਂ ਤਾਂ ਇਹ ਨਵੀਆਂ ਖੁਸ਼ੀਆਂ ਲੈ ਕੇ ਆਉਂਦਾ ਹੈ, ਆਪਣੇ ਦਿਲ 'ਚ ਇੱਕ ਉਮੰਗ ਜਗਾਉਂਦਾ ਹੈ ਵੀ ਅੱਜ ਅਸੀਂ ਕੁਝ ਨਵਾਂ ਕੀਤਾ, ਮਜ਼ਾ ਆਉਂਦਾ ਉਸ ਕੰਮ ਨੂੰ ਕਰਨ 'ਚ। ਤੇ ਜਦੋਂ ਕੰਮ ਕਰ ਲੈਂਦੇ ਹਾਂ ਤਾਂ ਖੁਸ਼ੀ ਵੀ ਬਹੁਤ ਹੁੰਦੀ ਆ ਤੇ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਜਦ ਕਿਸੇ ਨਵੀਂ ਚੀਜ਼ ਨੂੰ ਕਰਨ ਦਾ ਦਿਲ ਕਰੇ ਤਾਂ ਹੋ ਜਾਓ ਸ਼ੁਰੂ, ਹਿਚਕਿਚਾਓ ਨਾ, ਸ਼ਰਮਾਓ ਨਾ, ਇਹ ਨਾ ਸੋਚੋ ਕਿ ਲੋਕ ਕੀ ਕਹਿਣਗੇ, ਜਿਹਨੇ ਕਹਿਣਾ ਉਹਨੇ ਕਹਿ ਹੀ ਦੇਣਾ। ਪਰਵਾਹ ਛੱਡੋ ਤੇ ਅੱਗੇ ਵਧੋ, ਬਟ ਐਨਾ ਵੀ ਨਹੀਂ ਕਿ ਆਪਣੀਆਂ ਲਿਮਿਟਸ ਕ੍ਰਾਸ ਕਰ ਜਾਓ। ਸਿੱਖੋ ਪੂਰੇ ਦਿਲ ਨਾਲ, ਸ਼ੌਂਕ ਨਾਲ, ਫਿਰ ਤੁਹਾਡੀ ਮਿਹਨਤ ਵੀ ਰੰਗ ਲੈ ਕੇ ਆਊ ਤੇ ਦੁਨੀਆ ਵੀ ਖੜ੍ਹ ਖੜ੍ਹ ਦੇਖੂ। ਬਸ ਹਿੰਮਤ ਜਗਾਓ, ਆਪਣੀ ਇੱਕ ਵਾਰ ਕੰਫਰਟ ਜ਼ੋਨ ਚੋਂ ਬਾਹਰ ਨਿਕਲੋ, ਦੇਖੋ ਨਵੀਂ ਮੰਜ਼ਿਲ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਤੁਹਾਡੇ ਸੁਪਨੇ ਸਾਕਾਰ ਹੋਣ ਵਾਲੇ ਨੇ। ਕੁਝ ਵੀ ਨਵਾਂ ਕਰਨ ਵੇਲੇ ਇੱਕ ਵਾਰ ਡਰ ਤਾਂ ਲੱਗਦਾ ਹੈ, ਬਸ ਪਰਮਾਤਮਾ ਦਾ ਆਸ਼ੀਰਵਾਦ ਲਓ ਤੇ ਡਰ ਤੇ ਜਿੱਤ ਪਾਉਂਦੇ ਹੋਏ ਆਪਣੀ ਮੰਜ਼ਿਲ ਵੱਲ ਵਧੋ। ਜਦੋਂ ਤੁਸੀਂ ਸਿੱਖਣਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਇੱਕ ਨਵੀਂ ਉਮੀਦ ਤੁਹਾਡੇ ਦਿਲ ਵਿੱਚ ਜਾਗੂਗੀ। ਦੂਸਰੀ ਗੱਲ, ਸਿੱਖਣਾ ਸਿਰਫ ਕਿਤਾਬਾਂ ਦੀ ਗੱਲ ਨਹੀਂ ਹੈ, ਇਹ ਤਾਂ ਜੀਵਨ ਨੂੰ ਸਮਝਣ ਦੀ ਕਲਾ ਹੈ। ਮੈਂ ਤੁਹਾਨੂੰ ਇੱਕ ਇਹਦੇ ਨਾਲ ਰਿਲੇਟਡ ਛੋਟੀ ਜਿਹੀ ਸਟੋਰੀ ਸੁਣਾਉਣ ਲੱਗੀ ਹਾਂ। ਇੱਕ ਵਾਰੀ ਆਰਵ ਨਾਂ ਦਾ ਨੌਜਵਾਨ ਸੀ, ਉਹ ਇੱਕ ਮਹਾਨ ਅਧਿਆਪਕ ਕੋਲ ਗਿਆ। ਆਰਵ ਨੇ ਕਿਹਾ, ਮੈਨੂੰ ਕੁਝ ਸਿਖਾ ਦਿਓ ਜੋ ਤੁਸੀਂ ਜਾਣਦੇ ਹੋ, ਉਹ ਸਭ ਕੁਝ ਸਿਖਾ ਦਿਓ ਜੋ ਤੁਸੀਂ ਜਾਣਦੇ ਹੋ। ਅਧਿਆਪਕ ਨੇ ਚੁੱਪਚਾਪ ਇੱਕ ਕੱਪ ਵਿੱਚ ਚਾਹ ਪਾਈ, ਇਸ ਕੱਪ ਵਿੱਚ ਕੱਪ ਭਰ ਗਿਆ, ਪਰ ਉਹ ਚਾਹ ਪਾਉਂਦੇ ਰਹੇ। ਆਰਵ ਨੇ ਚੀਕ ਮਾਰੀ, ਕੱਪ ਤਾਂ ਭਰ ਗਿਆ। ਅਧਿਆਪਕ ਨੇ ਹੌਲੀ ਨਾਲ ਕਿਹਾ, ਤੁਹਾਡਾ ਮਨ ਵੀ ਇੰਜ ਭਰਿਆ ਹੋਇਆ ਏ। ਸਿੱਖਣ ਲਈ ਪਹਿਲਾਂ ਆਪਣੇ ਮਨ ਨੂੰ ਖਾਲੀ ਕਰਨਾ ਪੈਂਦਾ ਹੈ। ਉਸ ਦਿਨ ਤੋਂ ਆਰਵ ਨੇ ਸੱਚਮੁੱਚ ਸਿੱਖਣਾ ਸ਼ੁਰੂ ਕੀਤਾ, ਨਿਵੇਕਲੇਪਣ, ਧੀਰਜ ਅਤੇ ਖੁੱਲ੍ਹੇ ਦਿਲ ਨਾਲ। ਸਾਲਾਂ ਬਾਅਦ ਉਹ ਖੁਦ ਇੱਕ ਅਧਿਆਪਕ ਬਣਿਆ ਅਤੇ ਉਹ ਹਰ ਵਿਦਿਆਰਥੀ ਨੂੰ ਇੱਕੋ ਗੱਲ ਕਹਿੰਦਾ, ਸਿੱਖਣਾ ਭਰਨ ਦੀ ਗੱਲ ਨਹੀਂ, ਖੁੱਲ੍ਹਣ ਦੀ ਗੱਲ ਹੈ। ਮੀਨਜ਼ ਕੁਛ ਨਵਾਂ ਸਿੱਖਣ ਲਈ ਪਹਿਲਾਂ ਆਪਣੇ ਮਨ ਦੇ ਜਿਹੜੇ ਵਿਕਾਰ ਭਰੇ ਹੋਏ ਨੇ ਉਹਨਾਂ ਨੂੰ ਆਪਾਂ ਨੂੰ ਖਾਲੀ ਕਰਨਾ ਪੈਣਾ ਗਾ, ਦੁਨੀਆ ਦੀ ਪਰਵਾਹ ਛੱਡਣੀ ਪੈਣੀ ਆ, ਇੱਕ ਨਵੀਂ ਉਮੀਦ ਜਗਾਉਣੀ ਪੈਣੀ ਆ, ਫਿਰ ਅਸੀਂ ਬਹੁਤ ਕੁਛ ਨਵਾਂ ਸਿੱਖ ਲਾਂਗੇ ਅਤੇ ਉਹ ਨਵੀਆਂ ਮੰਜ਼ਿਲਾਂ ਵੱਲ ਲੈ ਜਾਊਗਾ ਅਤੇ ਸਾਡੀ ਜ਼ਿੰਦਗੀ ਨੂੰ ਮਜ਼ੇਦਾਰ ਬਣਾ ਦੂਗਾ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਏਗੀ। ਜੇ ਵਧੀਆ ਲੱਗੀ ਤਾਂ ਜ਼ਰੂਰ ਸੁਣਿਓ, ਆਪਣੇ ਫਰੈਂਡਸ ਨਾਲ ਵੀ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।